ਇੱਕ ਵਾਰ ਇੱਕ ਆਦਮੀ ਜੋ ਕਿ ਪਰਮੇਸ਼ਰ ਦੀ ਬੰਦਗੀ ਕਰਦਾ ਸੀ, ਅੱਲਾ ਦੀ ਬੰਦਗੀ ਕਰਦਾ ਸੀ, ਦਰਗਾਹ ਤੇ ਜਾਇਆ ਕਰਦਾ ਸੀ। ਜਾਂਦਿਆਂ ਜਾਂਦਿਆਂ ਉਸ ਦਾ ਧਿਆਨ ਕਿਸੇ ਉੱਚੇ ਬੰਦੇ ਵੱਲ ਪੈ ਗਿਆ, ਅਮੀਰ ਵੱਲ ਪੈ ਗਿਆ, ਜਿਹੜਾ ਉਸੇ ਹੀ ਦਰਗਾਹ ਦੇ ਵੱਲ ਊਠ ਤੇ ਚੜ੍ਹ ਕੇ ਜਾ ਰਿਹਾ ਸੀ। ਪੈਰਾਂ ਦੇ ਵਿੱਚ ਮਖਮਲਾਂ ਦਾ ਜੋੜਾ ਸੀ ਤੇ ਸਿਰ ਦੇ ਉੱਤੇ ਨੌਕਰ ਨਾਲ ਨਾਲ ਛਤਰ ਲੈ ਕੇ ਚੱਲ ਰਿਹਾ ਸੀ। ਛੇਤੀ ਨਾਲ ਉਸ ਦੇ ਕੋਲ ਪਹੁੰਚਿਆ, ਆਖਣ ਲੱਗਾ, ਤੁਸੀਂ ਵੀ ਦਰਗਾਹ ਤੇ ਚੱਲੇ ਜੇ ਮੇਰੇ ਵਾਂਗ ਨਮਾਜ਼ ਪੜ੍ਹਨ? ਆਂਹਦਾ, ਉਹ ਕੀ ਹੁੰਦੀ ਹੈ? ਮੈਨੂੰ ਤੇ ਨਮਾਜ਼ ਦਾ ਪਤਾ ਹੀ ਨਹੀਂ ਕੀ ਚੀਜ਼ ਹੈ। ਇਸ ਦਾ ਮਨ ਦੁਖੀ ਹੋ ਗਿਆ। ਜਦੋਂ ਧਿਆਨ ਉੱਤੇ ਪੈ ਜੇ, ਜੀਵ ਦੁਖੀ ਹੋ ਜਾਂਦਾ। ਆਂਹਦਾ, ਮੈਂ ਤੇ ਰੱਬ ਨੂੰ ਯਾਦ ਕਰਦਾ ਤੇ ਮੈਨੂੰ ਜੋੜੇ ਦੀ ਲੋੜ ਆ, ਗਰਮ ਰੇਤਾ ਤੇ ਮੈਂ ਜਾ ਰਿਹਾ, ਮੇਰੇ ਪੈਰੀਂ ਜੋੜਾ ਵੀ ਨਹੀਂ। ਇਹਨੂੰ ਰੱਬ ਦਾ ਪਤਾ ਹੀ ਨਹੀਂ, ਇਹਨੂੰ ਜੋੜੇ ਦੀ ਲੋੜ ਨਹੀਂ, ਮਖਮਲਾਂ ਦਾ ਜੋੜਾ, ਥੱਲੇ ਊਠ ਆ, ਨੌਕਰ ਵੀ ਦਿੱਤੇ, ਰੱਬ ਮਾੜਾ ਕਰ ਰਿਹਾ ਏ। ਸੋ ਉਦੋਂ ਉਹ ਦੁਖੀ ਹੋਇਆ, ਅੱਗੇ ਗਿਆ। ਉਸ ਨੇ ਵੇਖਿਆ ਕਿ ਇੱਕ ਰੇਤਾ ਦੇ ਉੱਤੇ ੜੀਂਗਦਾ ਹੋਇਆ, ਲੇਟਦਾ ਹੋਇਆ ਆ ਰਿਹਾ, ਜਿਹਦੇ ਹੱਥ ਵੀ ਨਹੀਂ ਸੀ, ਪੈਰ ਵੀ ਨਹੀਂ ਸੀ। ਉਹਦੇ ਕੋਲ ਗਿਆ, ਆਖਣ ਲੱਗਾ, ਤੂੰ ਵੀ ਮੇਰੇ ਵਾਂਗੂ ਪਰਮਾਤਮਾ ਨੂੰ, ਅੱਲਾ ਨੂੰ ਉਲਾਂਭਾ ਦੇਣ ਵਾਸਤੇ ਚੱਲਿਆ, ਤੇਰੇ ਹੱਥ ਪੈਰ ਨਹੀਂ? ਆਂਹਦਾ, ਨਹੀਂ, ਮੈਂ ਤੇ ਸ਼ੁਕਰਾਨਾ ਕਰਨ ਵਾਸਤੇ ਚੱਲਿਆ। ਵੇਖ, ਜੇ ਮੇਰੇ ਹੱਥ ਨਹੀਂ, ਪੈਰ ਨਹੀਂ, ਤਾਂ ਮੇਰੇ ਕੋਲ ਪਰਮੇਸ਼ਰ ਨੇ ਹੋਰ ਵੀ ਚੀਜ਼ਾਂ ਹਨ ਜੋ ਦਿੱਤੀਆਂ ਨੇ, ਅੱਖਾਂ ਨੇ, ਜ਼ਬਾਨ ਨੇ, ਮੈਂ ਵੇਖ ਤੇ ਸਕਦਾ, ਬੋਲ ਤੇ ਸਕਦਾ, ਮੈਂ ਕਿਸੇ ਨੂੰ ਵੇਖ ਕੇ ਆਵਾਜ਼ ਮਾਰ ਕੇ ਕੁਝ ਮੰਗ ਸਕਦਾ। ਜੇ ਇਹ ਵੀ ਨਾ ਦਿੰਦਾ, ਫੇਰ ਮੈਂ ਪਰਮੇਸ਼ਰ ਦਾ ਕੀ ਵਿਗਾੜ ਲੈਂਦਾ? ਸੋ ਜਦੋਂ ਉਸ ਬੰਦੇ ਦੀਆਂ ਗੱਲਾਂ ਸੁਣੀਆਂ ਤੇ ਫਿਰ ਇਸ ਨੂੰ ਥੋੜ੍ਹਾ ਸਬਰ ਤੇ ਸੰਤੋਖ ਆ ਗਿਆ। ਸੋ ਕਹਿਣ ਤੋਂ ਭਾਵ ਹੈ, ਜਦੋਂ ਆਪਾਂ ਆਪਣੇ ਤੋਂ ਉੱਪਰ ਕਿਸੇ ਨੂੰ ਵੇਖਦੇ, ਉਦੋਂ ਦੁਖੀ ਹੁੰਦੇ ਹਾਂ। ਜਦੋਂ ਆਪਣੇ ਤੋਂ ਥੱਲੇ ਵੇਖਦੇ ਹਾਂ, ਉਦੋਂ ਸਾਨੂੰ ਪਤਾ ਚੱਲਦਾ ਕਿ ਰੱਬ ਨੇ ਸਾਨੂੰ ਦੂਸਰਿਆਂ ਦੇ ਨਾਲੋਂ ਬਹੁਤਾ ਦਿੱਤਾ ਹੈ। ਸੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮੱਤ ਫੇਰ ਆਉਂਦੀ ਹੈ ਜੇ ਗੁਰੂ ਦੀ ਸੰਗਤ ਕੀਤੀ ਜਾਵੇ। ਸੋ ਜਿਹੜੇ ਸੰਗਤ ਕਰਦੇ ਨੇ, ਉਹ ਇਹਨਾਂ ਗੱਲਾਂ ਨੂੰ ਜਾਣ ਕੇ ਸਦਾ ਹੀ ਸੁਖੀ ਰਹਿੰਦੇ ਨੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਇਹ ਗਿਆਨ ਦੇਣ ਤੇ ਖੁਸ਼ੀਆਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।